ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਇੱਕ ਨੋਟ ਦੇ ਨਾਲ ਕਰਨਾ ਹੈ ਤੇ ਜੇਕਰ ਤੁਸੀਂ ਨੋਟ ਦੇ ਨਾਲ ਕਲਾਵੇ ਨੂੰ, ਕਹਿਣ ਦਾ ਭਾਵ ਕਿ ਮੌਲੀ ਬੰਨ੍ਹ ਕੇ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ, ਤਾਂ ਸਮਝ ਲਓ ਕਿ ਦੋ ਹਜ਼ਾਰ ਪੱਚੀ ਦਾ ਸਾਲ ਜੋ ਕਿ ਦੋ ਤਿੰਨ ਮਹੀਨਿਆਂ ਦੇ ਅੰਦਰ ਜਾ ਰਿਹਾ ਹੈ ਤੇ ਨਵਾਂ ਸਾਲ ਆ ਰਿਹਾ ਹੈ, ਇਸ ਸਾਲ ਦੇ ਵਿੱਚ ਵਿੱਚ ਤੁਸੀਂ ਬਣ ਜਾਓਗੇ ਕਰੋੜਪਤੀ, ਕਿਉਂਕਿ ਇਹ ਇੱਕ ਨੋਟ ਦਾ ਇੱਕ ਅਜਿਹਾ ਉਪਾਅ ਹੈ, ਇੰਨਾ ਜ਼ਿਆਦਾ ਚਮਤਕਾਰੀ ਹੈ ਜੋ ਕਿ ਤੁਹਾਨੂੰ ਇੱਕ ਸਾਲ ਦੇ ਵਿੱਚ ਵਿੱਚ ਅਮੀਰ ਬਣਾ ਸਕਦਾ ਹੈ। ਕੌਣ ਨਹੀਂ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਉਹ ਅਮੀਰ ਬਣੇ, ਉਸ ਦੇ ਘਰ ਦੀ ਸਾਰੀ ਗਰੀਬੀ ਦੂਰ ਹੋਵੇ। ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਉਸ ਦੇ ਕੋਲ ਇੰਨਾ ਕੁ ਪੈਸਾ ਹੋਵੇ ਕਿ ਉਹ ਆਪਣੇ ਘਰ ਪਰਿਵਾਰ ਤੇ ਬੱਚਿਆਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ। ਤੇ ਹੁਣ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਿਹੜੇ ਦਿਨ ਅਸੀਂ ਕਰ ਸਕਦੇ ਹਾਂ। ਇਹ ਉਪਾਅ ਜਦੋਂ ਵੀ ਤੁਹਾਡੇ ਕੋਲ ਸਮਾਂ ਮਿਲੇ, ਤੁਹਾਨੂੰ ਕੰਮਾਂ ਕਾਰਾਂ ਤੋਂ ਵਿਹਲ ਹੋਵੇ, ਉਸ ਸਮੇਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਸ ਦੇ ਵਿੱਚ ਦਿਨ ਵਾਰ ਦੀ ਕੋਈ ਵੀ ਬੰਦਿਸ਼ ਨਹੀਂ। ਜੇਕਰ ਤੁਹਾਡੇ ਘਰ ਦੇ ਵਿੱਚ ਜ਼ਿਆਦਾ ਪ੍ਰੋਬਲਮਸ ਚੱਲ ਰਹੀਆਂ ਨੇ, ਤੁਹਾਡੇ ਘਰ ਦੇ ਵਿੱਚ ਕਰਜ਼ੇ ਵਰਗੀ ਸਮੱਸਿਆ ਹੈ ਤੇ ਪੈਸਾ ਤੁਹਾਨੂੰ ਨਹੀਂ ਮਿਲ ਰਿਹਾ, ਤੁਹਾਡਾ ਘਰ ਦਾ ਗੁਜ਼ਾਰਾ ਵੀ ਔਖਾ ਚੱਲ ਰਿਹਾ, ਤਾਂ ਤੁਸੀਂ ਤੁਰੰਤ ਅੱਜ ਵੀਡੀਓ ਦੇਖਣ ਦੇ ਨਾਲ ਹੀ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਕਰਨ ਦੀ ਕਿਹੜੀ ਵਿਧੀ ਦੇ ਨਾਲ ਤੇ ਕਿਹੜੇ ਤਰੀਕੇ ਦੇ ਨਾਲ ਅਸੀਂ ਇਹ ਉਪਾਅ ਕਰਨਾ ਹੈ। ਇਹ ਸਾਰੀ ਜਾਣਕਾਰੀ ਡਿਟੇਲ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਇੰਨਾ ਜ਼ਿਆਦਾ ਪਾਵਰਫੁਲ ਤੇ ਚਮਤਕਾਰੀ ਹੈ ਕਿ ਜਦੋਂ ਅਸੀਂ ਇਸ ਉਪਾਅ ਨੂੰ ਪੂਰੇ ਆਪਣੇ ਮਨੋਂ ਤਨੋਂ ਵਿਸ਼ਵਾਸ ਦੇ ਨਾਲ ਕਰਾਂਗੇ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਧਨ ਬਹੁਤ ਹੀ ਜਲਦੀ ਵੱਧਦਾ ਹੈ। ਕਹਿਣ ਦਾ ਭਾਵ ਕਿ ਸਾਡੇ ਘਰ ਦੇ ਵਿੱਚ ਪੈਸਾ ਬਹੁਤ ਜਲਦੀ ਆਉਣਾ ਸ਼ੁਰੂ ਹੋ ਜਾਂਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਮਾਤਾ ਲਕਸ਼ਮੀ ਜੀ ਦੀ ਇੰਨੀ ਜ਼ਿਆਦਾ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਵਰਸਦੀ ਏ ਕਿ ਉਹ ਵਿਅਕਤੀ ਰਾਤੋਂ ਰਾਤ ਮਹਾਧਨੀ ਬਣ ਜਾਂਦਾ ਹੈ।
ਤੇ ਅੱਜ ਦੇ ਟਾਈਮ ਦੇ ਵਿੱਚ ਜਿੰਨੇ ਵੀ ਲੋਕਾਂ ਨੂੰ ਇਸ ਉਪਾਅ ਦੇ ਬਾਰੇ ਪਤਾ ਲੱਗਾ ਹੈ ਤੇ ਉਹਨਾਂ ਨੇ ਇਹ ਉਪਾਅ ਨੂੰ ਪੂਰੇ ਆਪਣੇ ਸੱਚੇ ਮਨ ਦੇ ਨਾਲ ਕੀਤਾ ਹੈ ਤੇ ਉਹਨਾਂ ਨੂੰ ਹੰਡਰਡ ਐਂਡ ਵਨ ਪਰਸੈਂਟ ਇਸ ਉਪਾਅ ਦਾ ਰਿਜ਼ਲਟ ਵੀ ਮਿਲਿਆ ਹੈ। ਇਹ ਉਪਾਅ ਕਰਨ ਦੇ ਨਾਲ ਕਈ ਲੋਕ ਕਰੋੜਪਤੀ ਤੇ ਕਈ ਮਹਾ ਕਰੋੜਪਤੀ ਵੀ ਬਣੇ ਨੇ। ਤੁਸੀਂ ਵੀ ਇਸ ਉਪਾਅ ਨੂੰ ਜ਼ਰੂਰ ਕਰਿਓ ਤੇ ਦੇਖਿਓ ਇਸ ਉਪਾਅ ਦੇ ਚਮਤਕਾਰ ਕਿ ਕਿਵੇਂ ਤੁਹਾਡੇ ਘਰ ਦੇ ਵਿੱਚ ਪੈਸਾ ਵਰਸਦਾ ਹੈ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ। ਉਪਾਅ ਕਰਨ ਦੇ ਲਈ ਸਾਨੂੰ ਚਾਹੀਦਾ ਇੱਕ ਨੋਟ, ਤੇ ਜਿਹੜਾ ਤੁਸੀਂ ਨੋਟ ਲੈਣਾ ਹੈ ਉਹ ਤੁਸੀਂ ਸੌ ਰੁਪਏ ਦਾ ਹੀ ਲੈਣਾ ਹੈ। ਇਸ ਗੱਲ ਦਾ ਖਾਸ ਧਿਆਨ ਰੱਖਿਓ ਕਿ ਸੌ ਰੁਪਏ ਦੇ ਨੋਟ ਤੋਂ ਘੱਟ ਵਾਲਾ ਨੋਟ ਨਾ ਹੋਵੇ, ਸੌ ਰੁਪਏ ਦਾ ਨੋਟ ਹੀ ਤੁਸੀਂ ਲੈਣਾ ਹੈ। ਤੇ ਦੂਸਰੇ ਨੰਬਰ ਤੇ ਜਿਹੜੀ ਤੁਸੀਂ ਚੀਜ਼ ਲੈਣੀ ਉਹ ਤੁਸੀਂ ਲੈਣੀ ਲੈਣਾ ਹੈ ਕਲਾਵਾ, ਜਿਹਨੂੰ ਮੌਲੀ ਧਾਗਾ ਵੀ ਕਹਿੰਦੇ ਆ, ਕਈ ਲੋਕ ਕਲਾਵਾ ਕਹਿ ਦਿੰਦੇ ਆ, ਉਹ ਲੈ ਲੈਣਾ ਹੈ। ਤੇ ਇਸ ਦੇ ਨਾਲ ਨਾਲ ਤੀਸਰੀ ਚੀਜ਼ ਜਿਹੜੀ ਤੁਸੀਂ ਲੈਣੀ ਹੈ ਉਹ ਤੁਸੀਂ ਥੋੜ੍ਹੀ ਜਿਹੀ ਲੈਣੀ ਹੈ ਪੀਸੀ ਹੋਈ ਹਲਦੀ। ਤੇ ਇਸ ਤੋਂ ਇਲਾਵਾ ਤੁਸੀਂ ਲੈਣੇ ਆ ਦੋ ਲੌਂਗ, ਤੇ ਦੋ ਲੌਂਗ ਜਿਹੜੇ ਤੁਸੀਂ ਲੈਣੇ ਆ ਉਹ ਸਾਬਤ ਤੇ ਫੁੱਲ ਵਾਲੇ ਹੋਣੇ ਚਾਹੀਦੇ ਨੇ, ਟੁੱਟੇ ਹੋਏ ਲੌਂਗ ਨਹੀਂ ਹੋਣੇ ਚਾਹੀਦੇ। ਇਸੇ ਤਰੀਕੇ ਦੇ ਨਾਲ ਤੁਸੀਂ ਇੱਕ ਦੀਵਾ ਲੈਣਾ ਹੈ ਤੇ ਇੱਕ ਦੀਵਾ ਜਿਹੜਾ ਤੁਸੀਂ ਤਿਆਰ ਕਰਨਾ ਉਹ ਦੇਸੀ ਘਿਓ ਦਾ ਦੀਵਾ ਤੁਸੀਂ ਤਿਆਰ ਕਰਨਾ ਹੈ। ਤੇ ਉਸ ਦੀਵੇ ਨੂੰ ਤਿਆਰ ਕਰਕੇ ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਦਾ ਸਥਾਨ ਬਣਿਆ ਹੋਇਆ ਹੈ ਉੱਥੇ ਤੁਸੀਂ ਬੈਠ ਕੇ, ਜੇਕਰ ਤੁਹਾਡੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਬਣਿਆ ਹੋਇਆ ਉੱਥੇ ਮਾਂ ਦੁਰਗਾ ਦੀ ਕੋਈ ਤਸਵੀਰ ਲੱਗੀ ਹੋਈ ਜਾਂ ਮੂਰਤੀ, ਤੇ ਮਾਂ ਦੁਰਗਾ ਦੀ ਤਸਵੀਰ ਮੂਰਤੀ ਦੇ ਸਾਹਮਣੇ ਹੀ ਤੁਸੀਂ ਬੈਠਣਾ ਹੈ ਤੇ ਉਹਨਾਂ ਦਾ ਧਿਆਨ ਕਰਕੇ ਜਿਹੜਾ ਤੁਸੀਂ ਨੋਟ ਲਿਆ ਹੈ ਸੌ ਰੁਪਏ ਦਾ, ਉਸ ਨੋਟ ਨੂੰ ਤੁਸੀਂ ਕੀ ਕਰਨਾ ਹੈ, ਤਿਆਰ ਕਰਨਾ ਹੈ। ਤੇ ਇਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਤਾਂ ਜਿਹੜਾ ਤੁਸੀਂ ਦੀਵਾ ਤਿਆਰ ਕੀਤਾ ਹੈ ਉਸ ਦੀਵੇ ਨੂੰ ਤੁਸੀਂ ਮਾਂ ਦੁਰਗਾ ਦੀ ਤਸਵੀਰ ਦੇ ਸਾਹਮਣੇ ਜਗਾ ਦੇਣਾ ਹੈ। ਤੇ ਉਸ ਤੋਂ ਫਿਰ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਜਿਹੜਾ ਧਿਆਨ ਕਰਨਾ ਉਹ ਕਰਨਾ ਹੈ ਭਗਵਾਨ ਗਣੇਸ਼ ਜੀ ਦਾ, ਕਿਉਂਕਿ ਸਾਡੀ ਕੋਈ ਵੀ ਪੂਜਾ ਪਾਠ ਪੂਜਾ ਆਰਾਧਨਾ ਜਾਂ ਉਪਾਅ ਕਿਸ ਸਮੇਂ ਸਫਲ ਹੁੰਦਾ ਹੈ ਕਿ ਜਦੋਂ ਅਸੀਂ ਸਭ ਤੋਂ ਪਹਿਲਾਂ ਭਗਵਾਨ ਗਣਪਤੀ ਜੀ ਦਾ ਧਿਆਨ ਕਰਦੇ ਹਾਂ, ਕਿਉਂਕਿ ਉਹ ਪ੍ਰਥਮ ਪੂਜਨੀਏ, ਸਭ ਤੋਂ ਜ਼ਿਆਦਾ ਬੁੱਧੀਮਾਨ ਨੇ। ਤੇ ਇਸੇ ਤਰੀਕੇ ਦੇ ਨਾਲ ਭਗਵਾਨ ਗਣਪਤੀ ਜੀ ਦਾ ਤੁਸੀਂ ਧਿਆਨ ਕਰਨਾ ਹੈ ਤੇ ਮਾਂ ਦੁਰਗਾ ਦੀ ਤਸਵੀਰ ਦੇ ਸਾਹਮਣੇ ਤੁਸੀਂ ਉਸ ਦੀਵੇ ਨੂੰ ਜਗਾ ਦੇਣਾ ਜਿਹੜਾ ਦੇਸੀ ਘਿਓ ਦਾ ਦੀਵਾ ਤਿਆਰ ਕੀਤਾ ਸੀ। ਤੇ ਇਸੇ ਤਰੀਕੇ ਦੇ ਨਾਲ ਇੰਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਜਿਹੜਾ ਤੁਸੀਂ ਸੌ ਰੁਪਏ ਦਾ ਨੋਟ ਲਿਆ ਸੀ ਉਪਾਅ ਕਰਨ ਦੇ ਲਈ, ਉਸ ਨੋਟ ਨੂੰ ਤੁਸੀਂ ਖੋਲ ਕੇ ਰੱਖ ਦੇਣਾ ਹੈ।
ਨੋਟ ਨੂੰ ਖੋਲ੍ਹ ਕੇ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਜਿਹੜੀ ਪੀਸੀ ਹੋਈ ਹਲਦੀ ਲਈ ਸੀ ਉਸ ਹਲਦੀ ਦਾ ਨੋਟ ਦੇ ਉੱਪਰ ਥੋੜ੍ਹਾ ਥੋੜ੍ਹਾ ਕਰਕੇ ਛਿੜਕਾਅ ਕਰਨਾ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਹਲਦੀ ਨੋਟ ਦੇ ਉੱਪਰ ਛਿੜਕਣੀ ਹੈ ਤਾਂ ਤੁਸੀਂ ਇੱਕ ਮੰਤਰ ਬੋਲਣਾ ਹੈ ਤੇ ਮੰਤਰ ਹੈ ਓਮ ਭਗਵਤੇ ਵਾਸੁਦੇਵਾਏ ਨਮः, ਓਮ ਭਗਵਤੇ ਵਾਸੁਦੇਵਾਏ ਨਮः, ਓਮ ਭਗਵਤੇ ਵਾਸੁਦੇਵਾਏ ਨਮः। ਤੇ ਜਿਹੜੀ ਹਲਦੀ ਤੁਸੀਂ ਨੋਟ ਦੇ ਉੱਪਰ ਥੋੜ੍ਹੀ ਥੋੜ੍ਹੀ ਨਾ ਮਾਤਰ ਛਿੜਕਣੀ, ਉਹ ਤੁਸੀਂ ਤਿੰਨ ਵਾਰ ਛਿੜਕਣੀ ਹੈ ਤੇ ਤਿੰਨੇ ਵਾਰ ਹੀ ਤੁਸੀਂ ਇਸ ਮੰਤਰ ਨੂੰ ਨਾਲ ਨਾਲ ਬੋਲਣਾ ਹੈ। ਤੇ ਇਸੇ ਤਰੀਕੇ ਦੇ ਨਾਲ ਹਲਦੀ ਦਾ ਛਿੜਕਾਅ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਤੁਸੀਂ ਦੋ ਲੌਂਗ ਲਏ ਸੀ, ਉਹ ਦੋ ਲੌਂਗ ਤੁਸੀਂ ਇਸ ਨੋਟ ਦੇ ਉੱਪਰ ਰੱਖ ਦੇਣੇ ਆ ਤੇ ਇਸ ਨੋਟ ਨੂੰ ਤੁਸੀਂ ਕਰ ਦੇਣਾ ਫੋਲਡ। ਫੋਲਡ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਮੌਲੀ ਧਾਗਾ ਕਲਾਵਾ ਲਿਆ ਸੀ, ਉਸ ਦੇ ਨਾਲ ਤੁਸੀਂ ਇਸ ਨੋਟ ਨੂੰ ਬੰਨ੍ਹ ਦੇਣਾ ਹੈ। ਇਸ ਤਰੀਕੇ ਦੇ ਨਾਲ ਬੰਨ੍ਹ ਕੇ ਗੱਠ ਲਗਾ ਦੇਣੀ ਹੈ ਕਿ ਜਿਹੜਾ ਨੋਟ ਏ ਉਹ ਸਹੀ ਤਰੀਕੇ ਦੇ ਨਾਲ ਬੰਨ੍ਹਿਆ ਰਹੇ ਤਾਂ ਜੋ ਕਿ ਉਹ ਖੁੱਲ੍ਹੇ ਨਾ। ਇਸੇ ਤਰੀਕੇ ਦੇ ਨਾਲ ਇਹ ਜਿਹੜਾ ਤੁਸੀਂ ਨੋਟ ਤਿਆਰ ਕੀਤਾ ਹੈ ਤੇ ਇਸ ਨੂੰ ਬੰਨ੍ਹਿਆ ਇਸ ਤਰੀਕੇ ਦੇ ਨਾਲ ਤਾਂ ਜੋ ਕਿ ਇਹ ਖੁੱਲ੍ਹੇ ਨਾ, ਤੇ ਇਸ ਨੂੰ ਤੁਸੀਂ ਤਿਆਰ ਕਰਕੇ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਮੰਦਰ ਏ, ਉੱਥੇ ਮਾਂ ਦੁਰਗਾ ਦੇ ਸਾਹਮਣੇ ਹੀ ਇਸ ਨੋਟ ਨੂੰ ਤੁਸੀਂ ਰੱਖ ਦੇਣਾ ਹੈ। ਜੇਕਰ ਤੁਸੀਂ ਚਾਹੋ ਤਾਂ ਮਾਂ ਦੁਰਗਾ ਦੀ ਤਸਵੀਰ ਤੇ ਸਿੱਧੇ ਹੱਥ ਤੇ ਰੱਖ ਸਕਦੇ ਹੋ, ਉਲਟੇ ਹੱਥ ਸਾਈਡ ਰੱਖ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਇਸ ਚੀਜ਼ ਦੇ ਬਾਰੇ ਵੀ ਸੋਚਣ ਲੱਗ ਜਾਂਦੇ ਆ ਕਿ ਇਸ ਨੋਟ ਨੂੰ ਮੰਦਰ ਦੇ ਵਿੱਚ ਕਿਹੜੀ ਜਗ੍ਹਾ ਤੇ ਰੱਖਣਾ, ਕਿੱਥੇ ਰੱਖੀਏ ਤਾਂ ਜੋ ਕਿ ਸਾਨੂੰ ਸਹੀ ਇਸ ਉਪਾਅ ਦਾ ਫਲ ਮਿਲ ਸਕੇ। ਇਸੇ ਤਰੀਕੇ ਦੇ ਨਾਲ ਬਸ ਤੁਸੀਂ ਇਸ ਉਪਾਅ ਨੂੰ ਕਰਕੇ ਨੋਟ ਤਿਆਰ ਕਰਕੇ ਮੰਦਰ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਤੁਸੀਂ ਰੱਖ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਕਿ ਇਸ ਤੁਸੀਂ ਜਿਹੜੇ ਨੋਟ ਨੂੰ ਤਿਆਰ ਕੀਤਾ ਹੈ, ਇਸ ਨੂੰ ਤੁਸੀਂ ਕਿਹੜੇ ਦਿਨ ਮੰਦਰ ਦੇ ਵਿੱਚ ਰੱਖਣਾ ਹੈ। ਜੇਕਰ ਤੁਸੀਂ ਉਪਾਅ ਕਿਸੇ ਖਾਸ ਦਿਨ ਕਰ ਰਹੇ ਹੋ ਜਾਂ ਨਵਰਾਤਰੀ ਤੇ ਕਰ ਰਹੇ ਹੋ, ਜਾਂ ਫਿਰ ਮੰਨ ਲਓ ਕਿ ਤੁਸੀਂ ਅੱਜ ਉਪਾਅ ਕੀਤਾ, ਅੱਜ ਇਸ ਨੋਟ ਨੂੰ ਰੱਖਿਆ ਜਾਂ ਮੱਸਿਆ ਵਾਲੇ ਦਿਨ ਕਰ ਰਹੇ ਹੋ, ਉਸ ਦਿਨ ਰੱਖ ਰਹੇ ਹੋ। ਕਹਿਣ ਦਾ ਭਾਵ ਕਿ ਜਿਸ ਦਿਨ ਵੀ ਤੁਸੀਂ ਇਹ ਉਪਾਅ ਕਰਕੇ ਨੋਟ ਰੱਖਿਆ ਹੈ, ਮੰਨ ਲਓ ਤੁਸੀਂ ਇਸ ਨੋਟ ਨੂੰ ਰੱਖ ਤਾਂ ਦਿੱਤਾ, ਗੱਲ ਹੁਣ ਇੱਥੇ ਆ ਕੇ ਮੁੱਕਦੀ ਹੈ ਕਿ ਇਸ ਨੋਟ ਨੂੰ ਅਸੀਂ ਉਸ ਜਗ੍ਹਾ ਤੋਂ ਚੁੱਕਣਾ ਕਿਸ ਸਮੇਂ ਆ। ਤਾਂ ਇਸ ਨੂੰ ਤੁਸੀਂ ਮੰਨ ਲਓ ਕਿ ਮੰਗਲਵਾਰ ਉਪਾਅ ਕੀਤਾ, ਮੰਗਲਵਾਰ ਰੱਖਿਆ, ਤਾਂ ਆਉਣ ਵਾਲੇ ਅਗਲੇ ਹਫ਼ਤੇ ਦੇ ਮੰਗਲਵਾਰ ਨੂੰ ਤੁਸੀਂ ਇਸ ਨੋਟ ਨੂੰ ਉੱਥੋਂ ਚੁੱਕ ਸਕਦੇ ਹੋ। ਇਸੇ ਤਰੀਕੇ ਦੇ ਨਾਲ ਇੱਕ ਹਫ਼ਤਾ ਰੱਖਣ ਤੋਂ ਬਾਅਦ ਦੇ ਵਿੱਚ ਅਗਲੇ ਮੰਗਲਵਾਰ ਸ਼ਾਮ ਦੇ ਸਮੇਂ ਤੁਸੀਂ ਇਸ ਨੋਟ ਨੂੰ ਉਠਾ ਲੈਣਾ ਹੈ ਉੱਥੋਂ ਤੇ ਅੱਗੇ ਮਾਂ ਦੁਰਗਾ ਦੇ ਤੁਸੀਂ ਆਪਣੀ ਪ੍ਰਾਰਥਨਾ ਕਰਨੀ। ਤੁਹਾਡੀ ਜੋ ਵੀ ਇੱਛਾ ਪਰੇਸ਼ਾਨੀ ਦੇ ਮੁਤਾਬਕ ਆਪਣੀ ਤੁਸੀਂ ਪ੍ਰਾਰਥਨਾ ਕਰ ਸਕਦੇ ਹੋ ਤੇ ਧਨ ਨੂੰ ਲੈ ਕੇ ਤੁਸੀਂ ਆਪਣੀ ਜ਼ਰੂਰ ਅਰਦਾਸ ਕਰਨੀ ਕਿ ਹੇ ਮਾਤਾ, ਮੇਰੇ ਘਰ ਦੇ ਵਿੱਚ ਧਨ ਦੀ ਕਮੀ ਨੂੰ ਦੂਰ ਕਰਨਾ, ਮੇਰੇ ਘਰ ਦੇ ਵਿੱਚ ਧਨ ਪੈਸੇ ਦੇ ਵਿੱਚ ਬਰਕਤ ਲੈ ਕੇ ਆਉਣਾ, ਵਾਧਾ ਕਰਨਾ।
ਤੇ ਹੁਣ ਗੱਲ ਆਉਂਦੀ ਹੈ ਕਿ ਜਦੋਂ ਅਸੀਂ ਨੋਟ ਉੱਥੋਂ ਮੰਦਰ ਦੇ ਵਿੱਚੋਂ ਚੱਕਣਾ ਹੈ ਤੇ ਰੱਖਣਾ ਕਿੱਥੇ ਹੈ। ਤੁਸੀਂ ਇਸ ਨੂੰ ਆਪਣੀ ਪਾਕਟ ਦੇ ਵਿੱਚ ਵੀ ਰੱਖ ਸਕਦੇ ਹੋ, ਆਪਣੇ ਪਰਸ ਦੇ ਵਿੱਚ ਵੀ ਰੱਖ ਸਕਦੇ ਹੋ, ਤੇ ਜਾਂ ਫਿਰ ਜਿੱਥੇ ਤਜੋਰੀ ਤੁਹਾਡੇ ਘਰ ਦੇ ਵਿੱਚ ਬਣੀ ਹੋਈ ਹੈ, ਤੁਸੀਂ ਆਪਣਾ ਜ਼ਰੂਰੀ ਪੈਸਾ ਗਹਿਣੇ ਦਾ ਸਮਾਨ ਰੱਖਦੇ ਹੋ, ਉੱਥੇ ਵੀ ਰੱਖ ਸਕਦੇ ਹੋ। ਜੋ ਇਸਤਰੀਆਂ ਨੇ, ਲੇਡੀਜ਼ ਨੇ, ਉਹ ਵੀ ਇਸ ਉਹ ਜਿਹੜਾ ਸੌ ਦੇ ਨੋਟ ਦਾ ਉਪਾਅ ਕੀਤਾ, ਇਸ ਨੂੰ ਆਪਣੇ ਪਰਸ ਦੇ ਵਿੱਚ ਰੱਖ ਸਕਦੀਆਂ ਨੇ, ਤੇ ਜਿਹੜੇ ਜੈਂਟਸ ਨੇ ਉਹ ਵੀ ਆਪਣੇ ਪਰਸ ਦੇ ਵਿੱਚ ਰੱਖ ਸਕਦੇ ਨੇ। ਇਸ ਨੂੰ ਤੁਸੀਂ ਰੱਖ ਕੇ ਦੇਖਿਓ ਇੱਕ ਵਾਰ ਤੇ ਤੁਸੀਂ ਦੇਖਿਓ ਕਿ ਕਿਵੇਂ ਤੁਸੀਂ ਮਹਾ ਕਰੋੜਪਤੀ ਬਣਦੇ ਹੋ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ, ਕਿਉਂਕਿ ਇਹ ਨੋਟ ਹੁਣ ਆਮ ਨੋਟ ਨਹੀਂ ਰਿਹਾ, ਇਸ ਦੇ ਵਿੱਚ ਐਨਰਜੀ ਭਰ ਚੁੱਕੀ ਹੈ। ਮਾਤਾ ਰਾਣੀ ਦੀ ਕਿਰਪਾ ਹੈ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਕਦੇ ਵੀ ਨਹੀਂ ਆਵੇਗੀ। ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਤੁਹਾਡੇ ਘਰ ਦੇ ਵਿੱਚ ਧਨ ਲੈ ਕੇ ਆਉਣ ਵਾਲਾ ਉਪਾਅ ਤੇ ਧਨ ਨੂੰ ਵਧਾਉਣ ਵਾਲਾ ਉਪਾਅ ਹੈ। ਤੋ ਇਸ ਕਰਕੇ ਜਿਹੜੇ ਵੀ ਲੋਕ ਆਪਣੇ ਘਰ ਦੇ ਵਿੱਚ ਪੈਸੇ ਦੀ ਕਮੀ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਨੇ, ਧਨ ਨੂੰ ਵਧਾਉਣਾ ਚਾਹੁੰਦੇ ਨੇ, ਉਹ ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਨ। ਜੇਕਰ ਉਹਨਾਂ ਦੇ ਘਰ ਦੇ ਵਿੱਚ ਅੰਤਾਂ ਦੀ ਗਰੀਬੀ ਉਹ ਦੂਰ ਹੋਵੇਗੀ, ਕਰਜ਼ੇ ਵਰਗੀ ਸਮੱਸਿਆ ਵੀ ਦੂਰ ਹੋ ਜਾਵੇਗੀ। ਹਾਂਜੀ, ਇਹੀ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਉਪਾਅ ਜਾਣਕਾਰੀ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵਿੱਚ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।